ਬੜੇ ਹੀ ਦੁੱਖ ਦੇ ਨਾਲ ਇੱਕ ਮਾਮਲਾ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ। ਦਰਅਸਲ ਇੱਕ ਬਜ਼ੁਰਗ ਦੀ ਛੱਪੜ ਦੇ ਵਿੱਚ ਡੁੱਬਣ ਕਾਰਨ ਮੌਤ ਹੋ ਗਈ ਹੈ। ਤੁਸੀਂ ਵੀ ਸ਼ਾਇਦ ਇਹ ਖਬਰ ਸੁਣੀ ਹੋਵੇਗੀ, ਪਰ ਇਹ ਬਜ਼ੁਰਗ ਆਪਣੀ ਮਰਜ਼ੀ ਦੇ ਨਾਲ ਛੱਪੜ ਦੇ ਵਿੱਚ ਨਹੀਂ ਗਿਆ ਸੀ। ਇਸ ਨੂੰ ਕਿਸੇ ਦੇ ਵੱਲੋਂ ਕਿਹਾ ਗਿਆ ਸੀ ਕਿ ਉਹ ਛੱਪੜ ਪੂਰਾ ਪਾਰ ਕਰਕੇ ਦਿਖਾਵੇ। ਪਾਣੀ ਜ਼ਿਆਦਾ ਸੀ ਅਤੇ ਬਜ਼ੁਰਗ ਛੱਪੜ ਪਾਰ ਨਾ ਕਰ ਸਕਿਆ। ਹੁਣ ਤੁਸੀਂ ਸੋਚੋਗੇ ਕਿ ਬਜ਼ੁਰਗ ਨੇ ਅਜਿਹਾ ਕਿਉਂ ਕੀਤਾ? ਦਰਅਸਲ ਬਜ਼ੁਰਗ ਨੇ ਸ਼ਰਾਬ ਦੀ ਮੰਗ ਕੀਤੀ ਸੀ ਕੁਝ ਲੋਕਾਂ ਦੇ ਕੋਲੋਂ ਕਿ ਮੈਨੂੰ ਸ਼ਰਾਬ ਦੇ ਦਿਓ। ਅੱਗਿਓਂ ਇਹਨਾਂ ਸ਼ਰਾਰਤੀ ਲੋਕਾਂ ਨੇ ਕੀ ਕੀਤਾ? ਸ਼ਰਾਬ ਨਹੀਂ ਦਿੱਤੀ, ਬਲਕਿ ਇਸ ਬਜ਼ੁਰਗ ਬਾਪੂ ਨੂੰ ਕਿਹਾ ਕਿ ਤੁਸੀਂ ਪੂਰਾ ਛੱਪੜ ਤੈਰ ਕੇ ਪਾਰ ਕਰਕੇ ਦਿਖਾਓ, ਉਸ ਤੋਂ ਬਾਅਦ ਅਸੀਂ ਤੁਹਾਨੂੰ ਸ਼ਰਾਬ ਦੇਵਾਂਗੇ। ਜੇਕਰ ਸ਼ਰਾਬ ਲੈਣੀ ਹੈ ਤਾਂ ਛੱਪੜ ਤੈਰ ਕੇ ਪਾਰ ਕਰਨਾ ਪਵੇਗਾ। ਜਿਸ ਤੋਂ ਬਾਅਦ ਬਜ਼ੁਰਗ ਜੋ ਸੀ ਉਸਨੇ ਸ਼ਰਾਬ ਦੀ ਲਾਲਚ ਦੇ ਵਿੱਚ ਛੱਪੜ ਦੇ ਵਿੱਚ ਛਾਲ ਮਾਰ ਦਿੱਤੀ ਤੈਰਨ ਵਾਸਤੇ ਕਿ ਉਹ ਛੱਪੜ ਸ਼ਾਇਦ ਤੈਰ ਕੇ ਪਾਰ ਕਰ ਲਵੇਗਾ। ਪਰ ਹੜ੍ਹਾਂ ਕਾਰਨ ਛੱਪੜ ਦੇ ਵਿੱਚ ਵੀ ਪਾਣੀ ਕਾਫੀ ਜ਼ਿਆਦਾ ਭਰਿਆ ਹੋਇਆ ਸੀ, ਜਿਸ ਕਾਰਨ ਬਜ਼ੁਰਗ ਬਾਪੂ ਡੁੱਬ ਗਿਆ ਤੇ ਇਹ ਲੋਕ ਜੋ ਉੱਥੇ ਹੀ ਛੱਪੜ ਕੰਢੇ ਖੜ ਕੇ ਇਸ ਬਾਪੂ ਨੂੰ ਦੇਖ ਰਹੇ ਸਨ, ਜਦੋਂ ਉਹਨਾਂ ਨੇ ਦੇਖਿਆ ਕਿ ਬਾਪੂ ਡੁੱਬ ਗਿਆ ਹੈ, ਤਾਂ ਉੱਥੋਂ ਰਫੂ ਚੱਕਰ ਹੋ ਗਏ। ਤਾਂ ਸੁਣਿਆ ਤਾਂ ਸੀ ਕਿ ਲੋਕ ਮਤਲਬੀ ਹੋ ਗਏ ਨੇ, ਅੱਜ ਦੇਖ ਵੀ ਲਿਆ। ਇਹ ਵੀ ਸੁਣਿਆ ਸੀ ਕਿ ਇਨਸਾਨੀਅਤ ਜੋ ਹੈ ਉਹ ਸ਼ਰਮਸਾਰ ਹੋ ਰਹੀ ਹੈ। ਹੁਣ ਇਨਸਾਨੀਅਤ ਲੋਕਾਂ ਦੇ ਵਿੱਚੋਂ ਅੱਜ ਮਰ ਚੁੱਕੀ ਹੈ। ਇਹ ਵੀ ਅੱਜ ਇਸ ਮਾਮਲੇ ਦੇ ਵਿੱਚ ਅਸੀਂ ਦੇਖ ਲਿਆ ਹੈ ਕਿ ਲੋਕਾਂ ਦੇ ਵਿੱਚ ਇਨਸਾਨੀਅਤ ਬਿਲਕੁਲ ਵੀ ਨਹੀਂ ਰਹਿ ਗਈ ਹੈ। ਜੇ ਉਹ ਲੋਕ ਇਹ ਖਬਰ ਦੇਖ ਰਹੇ ਨੇ, ਸੁਣ ਰਹੇ ਨੇ, ਜਿਨ੍ਹਾਂ ਨੇ ਇਸ ਬਾਪੂ ਨੂੰ ਕਿਹਾ ਸੀ ਕਿ ਅਸੀਂ ਸ਼ਰਾਬ ਤੈਨੂੰ ਦੇ ਦਿਆਂਗੇ, ਤੂੰ ਇਹ ਪੂਰਾ ਛੱਪੜ ਤੈਰ ਕੇ ਪਾਰ ਕਰਕੇ ਦਿਖਾ ਦੇ, ਤਾਂ ਉਹ ਲੋਕਾਂ ਨੂੰ ਹੁਣ ਇਹ ਖਬਰ ਸੁਣ ਕੇ ਹੀ ਸ਼ਰਮ ਕਰ ਲੈਣੀ ਚਾਹੀਦੀ ਹੈ। ਸੋਚੋ ਜੇ ਤੁਹਾਡੇ ਘਰ ਦਾ ਕੋਈ ਪਰਿਵਾਰਕ ਮੈਂਬਰ ਹੁੰਦਾ, ਉਸ ਦੇ ਨਾਲ ਅਜਿਹਾ ਕਿਸੇ ਨੇ ਕੀਤਾ ਹੁੰਦਾ ਤਾਂ ਤੁਹਾਡੇ ਉੱਤੇ ਕੀ ਬੀਤਦੀ। ਤੁਸੀਂ ਇੱਕ ਵਾਰ ਵੀ ਨਹੀਂ ਸੋਚਿਆ ਕਿ ਬਾਪੂ ਦੀ ਜਾਨ ਜਾ ਸਕਦੀ ਹੈ। ਤੁਸੀਂ ਸ਼ਰਾਬ ਨਹੀਂ ਦੇਣੀ ਸੀ, ਤੁਸੀਂ ਨਾ ਦਿੰਦੇ। ਜੇਕਰ ਦੇਣੀ ਸੀ ਤਾਂ ਉਵੇਂ ਹੀ ਦੇ ਦਿੰਦੇ, ਪਰ ਤੁਸੀਂ ਉਸ ਬਜ਼ੁਰਗ ਬਾਪੂ ਦੀ ਜਾਨ ਲੈ ਲਈ, ਜਿਸ ਨੂੰ ਪਤਾ ਵੀ ਨਹੀਂ ਸੀ ਕਿ ਸਿਰਫ ਸ਼ਰਾਬ ਦੇ ਪਿੱਛੇ ਉਸ ਦੀ ਜਾਨ ਚਲੀ ਜਾਵੇਗੀ ਅਤੇ ਉਸ ਨੂੰ ਸ਼ਰਾਬ ਮਿਲੇਗੀ ਵੀ ਨਹੀਂ। ਬਾਪੂ ਨੇ ਤਾਂ ਇਹੀ ਸੋਚ ਕੇ ਛੱਪੜ ਦੇ ਵਿੱਚ ਛਾਲ ਮਾਰੀ ਸੀ ਕਿ ਸ਼ਾਇਦ ਇਹ ਲੋਕ ਉਸ ਨੂੰ ਸ਼ਰਾਬ ਦੇ ਦੇਣਗੇ ਜਦੋਂ ਉਹ ਛੱਪੜ ਪਾਰ ਕਰਕੇ ਦਿਖਾ ਦੇਵੇਗਾ। ਪਰ ਅਫਸੋਸ, ਬਾਪੂ ਦੀ ਛੱਪੜ ਦੇ ਵਿੱਚ ਡੁੱਬਣ ਕਾਰਨ ਮੌਤ ਹੋ ਗਈ ਹੈ। 75 ਸਾਲਾਂ ਦੀ ਬਾਪੂ ਦੀ ਉਮਰ ਹੈ, ਨਾਮ ਹੈ ਗੁਰਮੇਲ ਸਿੰਘ। ਇਹ ਮਾਮਲਾ ਗੁਰਦਾਸਪੁਰ ਦੇ ਇੱਕ ਪਿੰਡ ਦਾ ਹੈ, ਮੋਲੋਵਾਲ ਪਿੰਡ ਦਾ ਨਾਮ ਦੱਸਿਆ ਜਾ ਰਿਹਾ ਹੈ, ਜਿੱਥੇ ਬੀਤੀ ਰਾਤ 8 ਵਜੇ ਦੇ ਕਰੀਬ ਇਸ ਬਾਪੂ ਨੇ ਸ਼ਰਾਬ ਦੀ ਮੰਗ ਕੁਝ ਲੋਕਾਂ ਦੇ ਕੋਲੋਂ ਕੀਤੀ ਸੀ ਤੇ ਅੱਗੇ ਇਹਨਾਂ ਸ਼ਰਾਰਤੀ ਲੋਕਾਂ ਨੇ ਸ਼ਰਾਬ ਦੇ ਬਦਲੇ ਬਾਪੂ ਨੂੰ ਕਿਹਾ ਕਿ ਛੱਪੜ ਤੈਰ ਕੇ ਪਾਰ ਕਰਕੇ ਦਿਖਾਉਣਾ ਪਵੇਗਾ, ਉਸ ਤੋਂ ਬਾਅਦ ਅਸੀਂ ਤੈਨੂੰ ਸ਼ਰਾਬ ਦੇਵਾਂਗੇ। ਪਰ ਅਫਸੋਸ, ਬਾਪੂ ਉੱਥੇ ਹੀ ਪਾਣੀ ਦੇ ਵਿੱਚ ਡੁੱਬ ਗਿਆ, ਜਿਸ ਤੋਂ ਬਾਅਦ ਐਨਡੀਆਰਐਫ ਦੀਆਂ ਟੀਮਾਂ ਬੁਲਾਈਆਂ ਗਈਆਂ ਤੇ 4 ਤੋਂ 5 ਘੰਟੇ ਸਰਚ ਆਪਰੇਸ਼ਨ ਚਲਾਇਆ ਗਿਆ, ਜਿਸ ਤੋਂ ਬਾਅਦ ਬਾਪੂ ਦੀ ਦੇਹ ਲੱਭੀ। ਰਾਤ ਦਾ ਸਮਾਂ ਸੀ, ਹਨੇਰਾ ਸੀ, ਪਾਣੀ ਕਾਫੀ ਜ਼ਿਆਦਾ ਸੀ ਤੇ ਬਾਪੂ ਛੱਪੜ ਦੇ ਇਸ ਪਾਣੀ ਦੇ ਵਿੱਚ ਡੁੱਬ ਗਿਆ। 75 ਸਾਲਾਂ ਦੀ ਬਾਪੂ ਦੀ ਉਮਰ ਸੀ। ਫਿਲਹਾਲ ਪਰਿਵਾਰਕ ਮੈਂਬਰਾਂ ਦੇ ਵੱਲੋਂ ਇਹ ਸਾਰੀ ਗੱਲ ਦੱਸੀ ਗਈ ਹੈ ਕਿ ਕਿਸ ਤਰੀਕੇ ਉਹਨਾਂ ਦੇ ਬਜ਼ੁਰਗ ਬਾਪੂ ਨੂੰ ਕਿਸੇ ਨੇ ਸ਼ਰਾਬ ਦਾ ਲਾਲਚ ਦਿੱਤਾ ਸੀ ਤੇ ਕਿਹਾ ਸੀ ਕਿ ਛੱਪੜ ਪਾਰ ਕਰਕੇ ਦਿਖਾਵੇ। ਹੁਣ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਜਿਹੜੀ ਹੈ ਉਹ ਸ਼ੁਰੂ ਕਰ ਦਿੱਤੀ ਹੈ। ਪਰ ਜੇਕਰ ਉਹ ਲੋਕ, ਮੈਂ ਫਿਰ ਕਹਿ ਰਹੀ ਹਾਂ, ਜੇਕਰ ਉਹ ਲੋਕ ਜਿਹੜੇ ਕਿ ਉੱਥੇ ਮੌਜੂਦ ਸੀਗੇ ਜਿਨ੍ਹਾਂ ਨੇ ਬਾਪੂ ਨੂੰ ਸ਼ਰਾਬ ਦਾ ਲਾਲਚ ਦਿੱਤਾ, ਜੇਕਰ ਉਹ ਮੇਰੀ ਖਬਰ ਸੁਣ ਰਹੇ ਨੇ ਤਾਂ ਇੱਕ ਵਾਰ ਸ਼ਰਮ ਜ਼ਰੂਰ ਕਰ ਲਿਓ ਤੇ ਇੱਕ ਵਾਰ ਸੋਚ ਕੇ ਦੇਖਿਓ ਕਿ ਪਰਿਵਾਰਕ ਮੈਂਬਰਾਂ ਤੇ ਕੀ ਬੀਤ ਰਹੀ ਹੋਵੇਗੀ, ਤੇ ਇੱਕ ਵਾਰ ਇਹ ਵੀ ਸੋਚ ਲਿਓ ਜੇਕਰ ਤੁਹਾਡਾ ਕੋਈ ਪਰਿਵਾਰਕ ਮੈਂਬਰ ਹੁੰਦਾ ਤਾਂ ਤੁਹਾਡੇ ਤੇ ਕੀ ਬੀਤਦੀ। ਜੇਕਰ ਤੁਹਾਡੇ ਕਿਸੇ ਘਰ ਦੇ ਪਰਿਵਾਰਕ ਮੈਂਬਰ ਨੂੰ ਕਿਸੇ ਨੇ ਅਜਿਹਾ ਕਿਹਾ ਹੁੰਦਾ ਕਿ ਸਾਨੂੰ ਛੱਪੜ ਪਾਰ ਕਰਕੇ ਦਿਖਾ, ਫਿਰ ਉਸ ਤੋਂ ਬਾਅਦ ਤੈਨੂੰ ਕੋਈ ਚੀਜ਼ ਮਿਲੇਗੀ, ਤਾਂ ਉਸ ਦੀ ਜਾਨ ਚਲੀ ਜਾਂਦੀ, ਤਾਂ ਤੁਸੀਂ ਸੋਚੋ ਕੀ ਤੁਹਾਡੇ ਤੇ ਬੀਤਣੀ ਸੀ। ਤਾਂ ਜ਼ਰੂਰ ਇੱਕ ਵਾਰ ਸੋਚ ਲਿਆ ਕਰੋ ਕਿਸੇ ਦੀ ਜਾਨ ਨਾਲ ਖਿਲਵਾੜ ਕਰਨ ਤੋਂ ਪਹਿਲਾਂ। ਅੱਜ ਕੱਲ੍ਹ ਲੋਕਾਂ ਦੇ ਵਿੱਚੋਂ ਸੱਚਮੁੱਚ ਇਨਸਾਨੀਅਤ ਮੁੱਕ ਗਈ ਹੈ। ਇਹ ਤਸਵੀਰ ਜਿਹੜੀ ਹੈ ਉਹ ਇਸ ਚੀਜ਼ ਦੀ ਕਹਿ ਸਕਦੇ ਹਾਂ ਕਿ ਗਵਾਹੀ ਦੇ ਰਹੀ ਹੈ। ਫਿਲਹਾਲ ਕੀ ਕੁਝ ਬਿਆਨ ਸਾਹਮਣੇ ਆਏ ਨੇ, ਆਓ ਸੁਣ ਲੈਂਦੇ ਹਾਂ।
ਮੇਰਾ ਨਾਮ ਸੈਮੂਅਲ ਮਸੀਹ ਹੈ। ਮੇਰੇ ਮਾਮਾ ਜੀ ਸੀ ਜਿਨ੍ਹਾਂ ਨੂੰ ਸ਼ਰਾਬ ਦਾ ਲਾਲਚ ਦੇ ਕੇ ਦੋ ਬੰਦਿਆਂ ਨੇ ਛਾਲ ਮਰਵਾਈ ਛੱਪੜ ਵਿੱਚ ਤੇ ਉਹਨਾਂ ਦੀ ਡੈਥ ਹੋ ਗਈ ਹੈ। ਤੇ ਐਨ ਵੀ ਉਹ ਮਤਲਬ ਟੀਮ ਆਣ ਕੇ ਉਹਨਾਂ ਨੇ ਲਾਸ਼ ਕੱਢੀ ਹੈ। ਤਕਰੀਬਨ 4-5 ਘੰਟੇ ਲਾਸ਼ ਪਾਣੀ ਵਿੱਚ ਹੀ ਰਹੀ ਹੈ। ਇਨਸਾਫ਼ ਮਿਲਣਾ ਚਾਹੀਦਾ ਸਰ।
ਡੈਥ ਜਿਨ੍ਹਾਂ ਦੀ ਡੈਥ ਉਹਨਾਂ ਦਾ ਨਾਮ ਕੀ ਸੀ?
ਅਸੀਂ ਤੇ ਗੁਰਮੇਜ ਸਿੰਘ।
ਸਨ ਆਫ ਕੀ?
ਦੌਲਤ ਰਾਮ।
ਕਿੰਨੀ ਕੁ ਉਮਰ ਸੀ?
60-62 ਸਾਲ ਸੀਗੀ ਉਮਰ।
ਤੇ ਲਾਲਚ ਕਿਹਨਾਂ ਵੱਲੋਂ ਦਿੱਤਾ ਗਿਆ ਜੀ?
ਲਾਲਚ ਦੋ ਬੰਦੇ ਸੀਗੇ, ਕੀ ਨਾਮ ਉਹਨਾਂ ਦੇ? ਹਿੰਦਰ ਸਿੰਘ ਆ ਤੇ ਇੱਕ ਦਾ ਨਾਮ ਮਿੱਟੂ।
ਮੌਕੇ ਤੇ ਪੁਲਿਸ ਪਹੁੰਚੀ ਹੈ, ਉਹਨਾਂ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਸਰ, ਉਹਨਾਂ ਨੇ ਐਪਲੀਕੇਸ਼ਨ ਲਿਖ ਲਈ, ਹੁਣ ਵੇਖੋ ਕਾਰਵਾਈ ਕਰਦੇ ਆ, ਜੋ ਵੀ ਕਰਨਗੇ ਉਹਨਾਂ ਦੇ, ਜੋ ਵੀ ਕਰਨਗੇ ਸਹੀ ਕਰਨਗੇ, ਉਹ ਇਨਸਾਫ ਹੀ ਕਰਨਗੇ, ਤੁਹਾਨੂੰ ਪਤਾ ਹੀ ਹੈ।
ਡੈੱਡ ਬਾਡੀ ਮਿਲ ਗਈ ਹੈ?
ਹਾਂਜੀ ਸਰ, ਮਿਲ ਗਈ ਤੁਹਾਡੀ।
ਤੇ ਕੀ ਪੁਲਿਸ ਵੱਲੋਂ ਪੋਸਟਮਾਰਟਮ ਕਰਵਾਇਆ ਜਾ ਰਿਹਾ?
ਹਾਂਜੀ, ਪੋਸਟਮਾਰਟਮ ਕਰਾਇਆ ਜਾ ਰਿਹਾ।
ਕੀ ਕਾਰਵਾਈ ਦੀ ਮੰਗ ਕਰਦੇ ਜੀ?
ਕਾਰਵਾਈ ਇਨਸਾਫ ਹੀ ਚਾਹੀਦਾ ਸਰ, ਉਹਨਾਂ ਦੇ ਮਤਲਬ ਕਾਰਵਾਈ ਹੋਣੀ ਚਾਹੀਦੀ ਜਿਹੜੇ ਬੰਦਿਆਂ ਛਾਲ ਮਰਵਾਈ ਲਾਲਚ ਦੇ ਕੇ।
ਜੋ ਬਣਦੀ ਕਾਰਵਾਈ ਬਣਨੀ ਚਾਹੀਦੀ ਆ ਉਹਨਾਂ 'ਤੇ।
ਇਹ ਸਹੁਰਾ ਲੱਗਦਾ ਜੀ ਸਾਡਾ।
ਕੀ ਕਾਰਨਾਮਾ ਉਹਦਾ?
ਮੌਤ ਦਾ ਕਾਰਨ ਵਾ ਵੀ ਕਿਸੇ ਨੇ ਲਾਲਚ ਦੇ ਕੇ, ਹਿੰਦਰ ਨੇ ਤੇ ਬਿੱਟੂ ਨੇ ਇਹਨੂੰ ਲਾਲਚ ਦੇ ਕੇ ਤੇ ਛਾਲ ਮਰਵਾਈ ਆ, ਤੇ ਸਾਨੂੰ ਇਨਸਾਫ ਚਾਹੀਦਾ।
ਕੱਚ ਛਾਲ ਮਾਰੀ ਹੈ?
ਛੱਪੜ ਵਿੱਚ, ਤੇ ਟੀਮ ਨੇ ਆਣ ਕੇ ਕੱਢਿਆ।
ਕਿੰਨੇ ਕੁ ਚਿਰ ਬਾਅਦ ਜਿਹੜੀ ਡੈੱਡ ਬਾਡੀ ਮਿਲੀ ਹੈ?
ਇਹ 3-4 ਘੰਟੇ ਲੱਗ ਗਏ।
ਪੁਲਿਸ ਆਈ ਹੈ ਮੌਕੇ ਤੇ?
ਹਾਂਜੀ।
ਕੀ ਕਾਰਵਾਈ ਕੀਤੀ ਪੁਲਿਸ ਨੇ?
ਕਾਰਵਾਈ ਕੀਤੀ, ਸਾਰਿਆਂ ਨੇ ਵੇਖਿਆ ਜਾਚਿਆ।
मैं इंस्पेक्टर विपिन कुमार तिवारी, 7th NDRF Bathinda से हूँ।
ਤੇ सर, आप मोलो वाली में पहुंचे में एक बुजुर्ग की डूबने से मौत हुई है, पूरा मामला क्या है?
एक्चुअली हमारी जो टीम है यहाँ पे गुरदासपुर डिस्ट्रिक्ट में डेरा बाबा नानक नगर, डेरा बाबा नानक में आई है। हम एक्चुअली आ रखे हैं यहाँ पे, जो अभी फ्लड आया था, फ्लड से रिलेटेड हमारी टीम आ रखी है। लेकिन अभी लगभग 8 बजे के आसपास, 7:30 बजे के आसपास श्री इंद्रजीत जी जो पटवारी हैं यहाँ पे, उन्होंने मुझे कॉल किया कि मोलोवाली गांव में एक लोग हैं, एक विक्टिम है जो कि डूब चुके हैं, उनकी बॉडी सर्च करने के लिए आपकी टीम की मदद चाहिए। तो उसके बाद फिर हमारी टीम आई और हमारी टीम ने अभी यहाँ पे विक्टिम
मशक्कत करनी पड़ी है इनको ढूंढने के लिए।
इनको ढूंढने के लिए जैसे कि आपने देखा कि हमारे जो डीप डाइवर हैं, डीप डाइवर ने काफ़ी मशक्क़त किया है, काफ़ी अच्छा काम किया है, क्योंकि पानी आप देख रहे हो कि पानी बिल्कुल भी मतलब एकदम साफ़ नहीं है, इससे नीचे देखने में काफ़ी कठिनाई हो रही थी। और सबसे बड़ी चीज़ है कि एग्जैक्ट लोकेशन जितने लोग हैं उतनी जगह बता रहे हैं, कोई यहाँ बता रहा है, कोई वहाँ बता रहा है। तो ऐसे सिचुएशन में क्या होता है, काफ़ी जगह ढूंढना पड़ता है हमारे। लेकिन जो हमारे पास जो डीप डाइवर है, जो हमारे गोताखोर है, उन्होंने अच्छा काम किया और फाइनली आपने देखा कि बॉडी हमने रिट्रीव किया।
सर, इनका क्या नाम क्या है और इसकी एज कितनी है?
और नाम के बारे में तो जैसा कि मैंने उनके जो घर से आए हैं उनसे पता किया तो उनका नाम गुरमेल सिंह है। लगभग उनकी उम्र जो बता रहे हैं 75 साल के आसपास है।
सर, डूबने का कारण क्या है?
इसके बारे में तो हमें ज़्यादा पता नहीं है और इसके लिए आप पुलिस या फिर सिविल एडमिनिस्ट्रेशन या फिर उनके घर वालों से बात कर सकते हैं।
सर, जो डेड बॉडी है फिर वारसों को सौंप दी आपने?
हाँ, बॉडी हमने सिविल पुलिस को दी।
ਤੇ ਸਾਨੂੰ ਨਾ ਕੋਈ ਕਰੀਬ 8, 8:30 ਵਜੇ ਇਨਫੋਰਮੇਸ਼ਨ ਮਿਲੀ ਸੀ ਕਿ ਮੋਹਲੋਵਾਲੀ ਪਿੰਡ ਛੱਪੜ ਦੇ ਵਿੱਚ ਇੱਕ ਬਜ਼ੁਰਗ ਜਿਹੜੇ ਡੁੱਬ ਗਏ ਨੇ। ਅਸੀਂ ਤੁਰੰਤ, ਮੈਂ ਮਾਨਯੋਗ ਐਸਐਸਪੀ ਸਾਹਿਬ ਬਟਾਲਾ ਜੀ ਨੂੰ ਰਿਕੁਐਸਟ ਕੀਤੀ ਤੇ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਡੇ ਐਸਡੀਐਮ ਸਾਹਿਬ ਡੇਰਾ ਬਾਬਾ ਨਾਨਕ ਨੇ ਤੁਰੰਤ ਹੀ ਉਸੇ ਵੇਲੇ ਇਮੀਡੀਏਟਲੀ ਐਨਡੀਆਰਐਫ ਟੀਮ ਜਿਹੜੀ ਉਹ ਪਿੰਡ ਮੋਹਲੋਵਾਲੀ ਭੇਜੀ। ਐਨਡੀਆਰਐਫ ਟੀਮ ਜਿਹੜੀ ਆ, ਉਹਨਾਂ ਨੇ ਆ ਕੇ ਬਜ਼ੁਰਗ ਦੀ ਜਿਹੜੀ ਆ ਡੈੱਡ ਬੋਡੀ ਕੱਢੀ ਹੈ। ਜਿਹੜੇ ਬਜ਼ੁਰਗ ਜਿਨ੍ਹਾਂ ਦੀ ਡੈਥ ਹੋਈ ਹੈ, ਉਹ ਕਰੀਬ ਉਹਨਾਂ ਦੀ ਉਮਰ 60-62 ਸਾਲ, ਗੁਰਮੇਜ ਸਿੰਘ ਉਹਨਾਂ ਦਾ ਨਾਮ ਹੈ ਜੀ। ਉਹਨਾਂ ਦੀ ਡੈੱਡ ਬੋਡੀ ਨੂੰ ਐਨਡੀਆਰਐਫ ਟੀਮ ਨੇ ਬਾਹਰ ਕੱਢ ਲਿਆ। ਅਸੀਂ ਉਹਨਾਂ ਦੇ ਲੜਕੇ ਦੀ ਸਟੇਟਮੈਂਟ ਲਿਖ ਰਹੇ ਹਾਂ। ਸਟੇਟਮੈਂਟ ਮੁਤਾਬਕ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ।
ਸਰ, ਮੌਤ ਦਾ ਵੈਸੇ ਕਾਰਨ ਕੀ ਹੈ?
ਮੌਤ ਦਾ ਪ੍ਰਤੱਖ ਕਾਰਨ ਪਾਣੀ 'ਚ ਡੁੱਬਣ ਨਾਲ ਹੋਇਆ।
ਸਰ, ਖਦਸ਼ਾ ਜਤਾਇਆ ਜਾ ਰਿਹਾ ਕਿ ਕੋਈ ਸ਼ਰਾਬ ਵਗੈਰਾ ਦੀ ਕੋਈ ਸ਼ਰਤ ਵਗੈਰਾ ਲਾਈ ਸੀ।
ਉਹ ਇਨਵੈਸਟੀਗੇਸ਼ਨ 'ਚ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ।
ਸਰ, ਕਿੰਨਿਆਂ ਬੰਦਿਆਂ ਦਾ ਜਿਹੜਾ ਮਾਮਲਾ ਦਰਜ ਕੀਤਾ ਜਾ ਰਿਹਾ ਹੈ?
ਅਜੇ ਉਹਨੇ ਸਟੇਟਮੈਂਟ ਲਿਖੀ ਹੈ ਜੀ, ਦੋ ਬੰਦਿਆਂ ਦੇ ਖਿਲਾਫ ਉਹਨਾਂ ਲਿਖਾਈ ਹੈ। ਉਸ ਤੋਂ ਬਾਅਦ ਇਨਵੈਸਟੀਗੇਸ਼ਨ ਜੋ ਵੀ ਤੱਥ ਸਾਹਮਣੇ ਆਉਣਗੇ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਕੋਈ ਅਰੈਸਟ ਵਗੈਰਾ ਹਜੇ ਤੇ ਨਹੀਂ ਹੋਈ?
ਨਹੀਂ, ਕੋਈ।